अच्छा मैं थोड़ा जा सारेनु पहले थाने ब्रीफ करना चाहना के जेड़ा ਸਾਡੇ ਇਥੇ ਪੰਜਾਬ ਤੇ ਸੌਰੀ ਪਟਿਆਲਾ ਤੇ ਸੰਗਰੂਰ ਦੇ ਬਾਰਡਰਸ ਤੇ ਖਨੋਰੀ ਤੇ ਆ ਜਿਹੜਾ ਮੇਨ ਹੈ ਸ਼ੰਭੂ ਬਾਰਡਰਸ ਇਹਨਾਂ ਤੇ ਜਿਹੜੀ ਫਾਇਰਿੰਗ ਦੇ ਵਿੱਚ ਇੱਕ ਨੌਜਵਾਨ ਸਾਡਾ ਕਿਸਾਨਪਰਾ ਸ਼ੁਭਕਰਨ ਸੀ ਮਾਨਸੇ ਜ਼ਿਲ੍ਹੇ ਦਾ ਸੀ ਉਦੀ ਗੋਲੀ ਦੇ ਨਾਲ ਡੈਥ ਹੋ ਗਈ ਸੀ ਤੇ ਤਕਰੀਬਨ 300 ਤੋਂ ਵੱਧ ਇੰਜਰਡ ਨੇ ਜ਼ਖਮੀ ਹੋਏ ਨੇ ਐਂਡ ਜ਼ਖਮੀਆਂ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਜਿਸਮ ਦੇ ਉੱਤੇ ਸ਼ਰਲਿਆਂ ਦੇ ਨਿਸ਼ਾਨ ਨੇ ਸਾਡਾ ਇੱਕ ਮੇਨ ਬੇਨਤੀ ਇੱਥੇ ਜਦੋਂ ਹਾਈ ਕੋਰਟ ਦੇ ਵਿੱਚ ਸਾਰੋਂ ਪਹਿਲੇ ਮੈਂ ਦੱਸਣਾ ਚਾਹਨਾ ਕਿ ਮੈਂ ਆਪਣੀ ਇੱਕ ਪਿੱਲ ਪਾਈ ਸੀ 27 ਫਰਵਰੀ ਵਾਲੇ ਦਿਨ ਜਿਹਦੀ ਸੁਣਾਈ ਸੁਣਵਾਈ ਜਿਹੜੀ ਸੀ ਆਨਰਬਲ ਹਾਈ ਕੋਰਟ ਨੇ ਉਨਤੀ ਨੂੰ ਕੀਤੀ ਮੇਰੇ ਵਕੀਲ ਸਰ ਏ ਪੀ ਐਸ ਦਿਓਲ ਸਾਹਿਬ ਜਿਹੜੇ ਐਡਵੋਕੇਟ ਜਨਰਲ रह ਚੁੱਕੇ ਨੇ ਤੇ ਨਾਲ ਉਹਨਾਂ ਦੇ ਬੇਟੇ ਸਾਹਿਬਮਤ ਸਿੰਘ ਦਿਓਲ ਅਸਿਸਟ ਕਰ ਰਹੇ ਨੇ ਤਾਂ ਉਹ ਪਟੀਸ਼ਨ ਅਲਟੀਮੇਟਲੀ ਚੰਦ ਹੋਰ ਬੰਦੇ ਵੀ ਸੀ ਪਟੀਸ਼ਨਰਸ ਬਟ ਅਸੀਂ 1 ਆਫ ði ਮੇਨ ਪਟੀਸ਼ਨਰ ਸੀ ਮੇਰੇ ਨਾਂ ਥੱਲੇ ਐ ਸੀ ਐਲ ਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਹੋਈ ਸੀ ਤੇ অনবল কোর্ট ਨੇ ਉਹਦੇ ਤੇ ਜੁਡੀਸ਼ਲ ਕਮਿਸ਼ਨ ਬਿਠਾ ਦਿੱਤਾ ਇੱਕ ਰਿਟਾਇਰਡ ਜੱਜ જયਸ਼੍ਰੀ ਠਾਕੁਰ ਸਾਹਿਬਾ ਤੇ ਇੱਕ ਏ ਡੀ ਜੀ ਪੀ ਲੈਵਲ ਦਾ ਅਫਸਰ ਪੰਜਾਬ ਵੱਲੋਂ प्रमोद भान जी ਇੱਕ ਹਰਿਆਣੇ ਵੱਲੋਂ ਅਮਿਤਪ ਸਿੰਘ ਟਿੱਲੋਂ ਇਸ ਇਨਕੁਆਰੀ ਦੇ ਵਿੱਚ ਲਗਾ ਦਿੱਤੇ টারਮਸ ਉਹਦੇ ਛੇ ਨੇ ਕਿ 6 ਮਹੀਨਿਆਂ ਦੇ ਵਿੱਚ ਸਾਰੋਂ ਨੂੰ ਪਹਿਲੇ ਕਿ શુભਕਰਨ ਸਿੰਘ ਦੀ ਜੇ ਮੌਤ ਹੋਈ ਹੈ ਕਿਹੜੇ ਵੈਪਨ ਨਾਲ ਜਾਂ ਕਿਸ ਤਾ ਗੋਲੀ ਨਾਲ ਹੋਈ ਹੈ ਦੂਸਰਾ ਮੌਕਾ ਕੀ ਹੈ ਕਿਉਂਕਿ ਸਾਡਾ ਕਿਸਾਨਾਂ ਦਾ ਕਹਿਣਾ ਤੇ ਪੰਜਾਬ ਦਾ ਮੰਨਣਾ ਹੈ ਕਿ ਸ਼ੁਭਕਰਨ ਸਿੰਘ ਦੀ ਮੌਤ ਜਿਹੜੀ ਹੈ ਪੰਜਾਬ ਦੀ ਟੈਰੀਟਰੀ 'ਚ ਹੋਈ ਹੈ ਸਾਡੇ ਜਿਹੜੇ ਕਿਸਾਨ ਫੱਟੜ ਹੋਏ ਨੇ ਪੰਜਾਬ ਦੀ ਟੈਰੀਟਰੀ 'ਚ ਹੋਏ ਬਟ ਅਨਫੋਰਚਨਟਲੀ ਅਸੀਂ ਇਹ ਵੇਖਿਆ ਕਿ ਗਵਰਨਮੈਂਟ ਉਹ ਪੰਜਾਬ ਨੇ ਬਜਾਏ ਕਿਸਾਨਾਂ ਨੂੰ ਪ੍ਰੋਟੈਕਟ ਕਰਨ ਦੇ ਬਜਾਏ ਕਿ ਜ਼ੀਰੋ ਐਫ ਆਈ ਆਰ ਦਰਜ ਕਰ ਦਿੱਤੇ ਕਿਸੇ ਦਾ ਨਾਂ ਨਹੀਂ ਲਿਖਿਆ ਹਰਿਆਣੇ ਵਾਲਿਆਂ ਨੇ ਜੀਂਦ ਪੁਲਿਸ ਸਟੇਸ਼ਨ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਉਹ ਵੀ ਬਲਾਈਂਡ ਕਰ ਦਿੱਤੀ ਕੋਰਟ ਦੀ ਇਹ ਵੀ ਆਨਰੇਬਲ ਹਾਈ ਕੋਰਟ ਦੀ ਆਬਜ਼ਰਵੇਸ਼ਨ ਸੀ ਕਿ ਗਵਰਨਮੈਂਟ ਆਫ ਪੰਜਾਬ ਨੂੰ ਪੈਰ ਖਿੱਚਦੀ ਏ ਆਪਣੇ ਵੱਲ ਇਹਦੀ ਇਨਵੈਸਟੀਗੇਸ਼ਨ ਲੈਣ ਵਾਸਤੇ ਤੇ ਹਰਿਆਣੇ ਦੀ ਸਰਕਾਰ ਪੱਬਾਂ ਭਾਰ ਰਹੀ ਏ ਕਿ ਇਨਵੈਸਟੀਗੇਸ਼ਨ ਸਾਨੂੰ ਦਿੱਤੀ ਸੋ ਸਾਡਾ ਇਲਜ਼ਾਮ ਇਹ ਹੈ ਕਿ ਦੋਨੋਂ ਸਰਕਾਰਾਂ ਨੇ ਰਲ ਕੇ ਸਾਡੇ ਕਿਸਾਨਾਂ ਦਾ ਨੁਕਸਾਨ ਕਰਾਇਆ ਸਾਡੇ ਵਾਲੀ हरियाणा ਨਾਲ ਗੱਲਬਾਤ ਜੋ ਮੈਨੂੰ ਨਜ਼ਰ ਆ ਰਹੀ ਐਜ਼ ਅ ਪੋਲੀਟੀਸ਼ੀਅਨ ਇਹ ਹੋਈ ਐ ਕਿ ਜੇ ਤੁਹਾਡੇ ਕਾਬੂ ਨਹੀਂ ਆਂਦੇ ਤੇ ਸਾਡੇ ਕਾਬੂ ਆ ਲੈੰਦੋ ਤੁਸੀਂ ਮਸਤ ਰਹੋ ਬਾਕੀ ਕੰਮ ਸਾਡੇ ਤੇ ਛੱਡੋ ਡਰੋਨਜ਼ ਇੱਕ ਇੱਕ ਕਿਲੋਮੀਟਰ ਵਿੱਚ ਆਂਦੀਆਂ ਰਹੀਆਂ ਹਰਿਆਣੇ ਦੀਆਂ ਸਾਡੇ ਕਿਸਾਨ ਵੀਰਾਂ ਦੇ ਟਰੈਕਟਰ ਤੋੜ ਦਿੱਤੇ ਗਏ ਗੱਡੀਆਂ ਤੋੜ ਦਿੱਤੀਆਂ ਗਈਆਂ ਇੱਕ ਪ੍ਰਿਤਪਾਲ ਸਿੰਘ ਦਾ ਸਾਡਾ ਨੌਜਵਾਨ ਵੀਰ ਉਹਨੂੰ ਬੋਰੇ ਚ ਪਾ ਕੇ ਰੋਤਕ ਦੇ ਮੈਡੀਕਲ ਕਾਲਜੋਂ ਲੱਭਾ ਜੀ ਬੁਰੀ ਤਰ੍ਹਾਂ ਫਟੜ ਸੀ ਬਾਹਾਂ ਲੱਤਾਂ ਟੁੱਟ ਚੁੱਕੀਆਂ ਸੀ ਬਾਅਦ ਚ ਪੀਜੀਆ ਲਿਆ ਕੇ ਤੇ ਮਸਾਂ ਉਹਦੀ ਜਾਨ ਸੁਰਖਰੂ ਹੋਈ ਏ ਬਹੁਤ ਗ੍ਰੀਵਸਲੀ ਇੰਜਰਡ ਇਹ ਫਿਰ ਜਦੋਂ ਪਟੀਸ਼ਨ ਹੋਈ ਇਸ ਤੋਂ ਬਾਅਦ ਹਰਿਆਣਾ ਗਵਰਨਮੈਂਟ ਨੇ ਸੁਲਿਸਟ ਜਨਰਲ ਆਫ ਇੰਡੀਆ ਨੂੰ ਕੀਤਾ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਇਹਨੂੰ ਚੈਲੰਜ ਕੀਤਾ ਗਿਆ ਕਿ ਜੀ ਜਿਹੜੀ ਆਨਰੇਬਲ ਹਾਈ ਕੋਰਟ ਨੇ ਜੱਜ ਸਾਹਿਬ ਬਿਠਾਏ ਨੇ ਇਹ ਗਲਤ ਹੈ ਅਸੀਂ ਚਾਹਦੇ ਇਨਕੁਆਰੀ ਲੋਕਲ ਲੈਵਲ ਤੇ ਹੋਣੀ ਚਾਹੀਦੀ ਜੱਜ ਦੇ ਵਿੱਚ ਨਹੀਂ ਹੋਣਾ ਚਾਹੀਦਾ ਦਿਓਲ ਸਾਹਿਬ ਦਾ ਮੈਂ ਫੇਰ ਮਸ਼ਕੂਰ ਹਾਂ ਸਾਰੇ ਕਿਸਾਨ ਵੀਰਾਂ ਨੂੰ ਮੈਂ ਇਹ ਗੁਜ਼ਾਰਿਸ਼ ਕਰਨਾ ਚਾਹਨਾ ਤੇ ਪੰਜਾਬੀਆਂ ਨੂੰ ਦੱਸਣਾ ਵੀ ਚਾਹਨਾ ਕਿ ਸਾਡੇ ਵਕੀਲ ਸਾਹਿਬ ਨੇ 1 ਰੁਪਿਆ ਵੀ ਮੇਰੇ ਕੋਲ ਚਾਰਜ ਨਹੀਂ ਕੀਤਾ ਕੱਲਾ ਮੈਂ ਆਪਣਾ ਨਾਂ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਦਿੱਤਾ ਜਦੋਂ ਦਿੱਲੀ ਤਰੀਕ ਪਈ ਹੈ ਤੇ ਮੈਨੂੰ ਇਹਨਾਂ ਦੱਸਿਆ ਕਿ ਬਾਜਾਪੀ ਸਾਹਿਬ ਸੁਪਰੀਮ ਕੋਰਟ ਚ ਪੇਸ਼ ਹੋਣਾ ਪੈਣਾ ਤੇ ਮੈਂ ਪੇਸ਼ਕਸ਼ ਕੀਤੀ ਕਿ ਮਿਨਿਮਮ ਜਿਹੜਾ ਤੁਹਾਡੇ ਹਵਾਈ ਜਹਾਜ਼ ਦਾ ਖਰਚਾ ਤੇ ਰਹੇਂ ਦੋ ਤੇ ਮੈਨੂੰ ਕਰ ਲੈਣ ਦੋ ਇਹਨਾਂ ਕਹਾਵਾਜਾ ਸਾਹਿਬ ਸਵਾਲੀ ਪਤਾ ਨਹੀਂ ਮੈਂ ਮੈਂ ਵੀ ਕਿਸਾਨ ਦਾ ਮੁੰਡਾ ਮੈਂ ਇਹਦੇ ਵਿੱਚ ਕੋਈ ਨਾ ਤੁਹਾਡੇ ਕੋਲ ਫੀਸ ਮੰਗੀ ਏ ਤੇ ਅਗਲਾ ਵੀ ਖਰਚਾ ਜੋ ਕੁਝ ਹੋਏਗਾ ਇੰਨੇ ਜੋਗਾ ਹੈ ਮੈਂ ਆਪਣੀ ਟਿਕਟ ਲੈਣ ਜੋਗਾ ਆਪਣੇ ਖਰਚੇ ਤੇ ਗਏ ਬਕਾਇਦਾ ਤੌਰ ਉੱਤੇ ਤਿੰਨ ਘੰਟੇ ਬਹਿਸ ਚੱਲੀ ਸੁਪਰੀਮ ਕੋਰਟ ਦੇ ਸਾਹਮਣੇ ਸੁਲਿਸਟ ਜਨਰਲ ਆਫ ਇੰਡੀਆ ਪੇਸ਼ ਹੋਏ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਨੰਬਰ 1 ਵਕੀਲ ਹੈ ਦੂਸਰੇ ਪਾਸੇ ਦਿਉਲ ਸਾਹਿਬ ਤੇ ਹੋਰ ਸਾਡੇ ਸਾਥੀ ਪੇਚ ਹੋਏ ਸੁਪਰੀਮ ਕੋਰਟ ਨੇ ਸਾਡੇ ਵਾਲੀ ਉਹ ਜਿਹੜਾ ਹਾਈ ਕੋਰਟ ਦੀ ਫੈਸਲਾ ਸੀ ਆਰਡਰ ਜਿਹੜਾ ਸੀ ਉਹ تسلیم ਕੀਤਾ ਉਹਨੂੰ ਅਪ ਹੋਲਡ ਕੀਤਾ ਕਿ ਬਿਲਕੁਲ ਠੀਕ ਹੈ ਜੱਜ ਹੀ ਇਨਕੁਆਇਰੀ ਕਰੇਗਾ ਸੇਮ ਰੈਫਰੈਂਸਸ ਨਹੀਂ ਕਰੇਗਾ ਤੋਂ ਇੱਕ ਵੱਡੀ ਰਾਹਤ ਸਾਨੂੰ ਆਨਬਲ ਸੁਪਰੀਮ ਕੋਰਟ ਨੇ ਦਿੱਤੀ ਫੇਰ ਮੈਨੂੰ ਨੋਟਿਸ ਚੰਦੜ ਪਹਿਲੇ ਅਮਿਤ ਆਪ ਸਿੰਘ ਢਿਲੋਂ ਐਡੀਜੀਪੀ ਹਰਿਆਣਾ ਦਾ ਆਇਆ ਕੇ ਬਾਜੂ ਸਾਹਿਬ ਤੁਸੀਂ ਵਨ ਆਫ ði ਪਟੀਸ਼ਨਰਜ਼ ਹੋ ਜਾਂ ਤੁਸੀਂ ਖੁਦ ਆਓ ਤੇ ਜਾਂ ਤੁਹਾਡਾ ਵਕੀਲ ਪੇਸ਼ ਹੋ। ਤੋਂ ਜਿੰਦ ਪੀਡਬਲਡ ਰੈਸਟ ਹੁਚਾ ਚੋ 70 ਦਿਨ ਪਹਿਲੇ ਮੌਕੇ ਤੇ ਸੱਦਿਆ ਗਿਆ। ਸਾਹਿਮਤ ਸਿੰਘ ਦਿਓਲ ਸਾਹਿਬ ਗਏ ਮੇਰੀ ਪਾਰਟੀ ਵੱਲੋਂ ਸਾ ਹਰਿੰਦਰਪਾਲ ਸਿੰਘ ਮਾਨ ਉਹਨਾਂ ਨੂੰ ਮੈਂ ਕੱਲਿਆ ਪਾਰਟੀ ਵੱਲੋਂ ਰਿਪਰੈਜ਼ੈਂਟ ਕਰਨ ਵਾਸਤੇ ਉੱਥੇ ਮੌਕੇ ਤੇ ਸਾਰੇ ਹੀ ਸਾਡੇ ਲੋਕਾਂ ਨੇ ਤੇ ਕੁਝ ਕਿਸਾਨ ਜਥੇਬੰਦੀਆਂ ਦੇ ਵੀ ਮੇਨ ਲੀਡਰਸ਼ਿਪ ਉੱਥੇ ਗਈ ਸੀ। ਅਸੀਂ ਇਹ ਦਲੀਲ ਇਹਨਾਂ ਨੂੰ ਇਹ ਦਿੱਤੀ ਕਿ ਹਰਿਆਣੇ ਵਾਲਿਆਂ ਨੇ ਬਲਾਈਂਡ ਐਫਆਈਆਰs ਦਰਜ ਕੀਤੀਆਂ ਜੇ ਅੱਜ ਕੋਈ ਵੀ ਕਿਸਾਨ ਭਰਾ ਆਪਣੀ ਐਮਐਲਆਰਜ਼ ਲੈ ਕੇ ਆ ਬਿਆਨ ਦੇਣ ਆ ਜੇਗਾ ਇਹਨੋਂ ਨਾ ਪਤਾ ਲੱਗ ਜੇਗਾ ਐਫਆਈਆਰs ਦੇ ਨਾ ਪਾ ਲੈਣਗੇ ਉਹਨਾਂ ਨੂੰ ਵੀ ਇੱਥੇ ਅਰੈਸਟ ਕਰਨਗੇ ਤੋਂ ਅਸੀਂ ਚਾਹਾਂਗੇ ਕਿ ਤੁਸੀਂ ਨਿਊਟਰਲ ਟਰੇਟਰੀ ਚੁਣੋ ਨਾ ਤੁਸੀਂ ਪੰਜਾਬ ਚੁਣੋ ਤੇ ਨਾ ਤੁਸੀਂ ਹਰਿਆਣਾ ਚੁਣੋ ਸਾਡੀ ਫਰਿਆਦ ਤੇ ਸਾਡੀ ਇਹ ਬੇਨਤੀ ਕਬੂਲ ਦੇਓ ਹਾਨਰੇਬਲ ਹਾਈ ਕੋਰਟ ਦੇ ਰਿਟਾਇਰਡ ਜੱਜ ਸਾਹਿਬਾਨੇ ਫਿਰ ਕਿੱਕ ਅਸੀਂ ਤੁਹਾਨੂੰ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਵਿੱਚ ਟਾਈਮ ਦੇ। ਸੋ ਦੱਟ ਅੱਜ ਇੱਥੇ तकरीबन 15 ਤੋਂ 20 ਸਾਡੇ ਕਿਸਾਨ ਭਰਾ ਆਏ ਨੇ ਜਿਨ੍ਹਾਂ ਦੀ ਐਮਐਲਏਜ਼ ਜਿਹੜੀਆਂ ਰਿਪੋਰਟਾਂ ਨੇ ਮੈਡੀਕਲ ਉਹ ਵੀ ਨਾਲ ਨੇ ਆਪਣੇ ਬਿਆਨ ਵੀ ਉਹ ਦੇਣਗੇ ਤੇ 6 ਮਹੀਨਿਆਂ ਦੇ ਵਿੱਚ ਇਨਵੈਸਟੀਗੇਸ਼ਨ ਪੂਰੀ ਹੋਏਗੀ ਉਹਦੇ ਸ਼ੁਭਕਰਨ ਸਿੰਘ ਦੀ ਮੌਤ ਤੇ ਜਿਹੜਾ ਕੰਪਨਸੇਸ਼ਨ ਹੈ ਤੇ ਕਿਸਾਨ ਵੀਰ ਜਿਹੜੇ ਇੰਜਰਡ ਹੋਏ ਨੇ 300 ਤੋਂ ਵੱਧ ਉਨ੍ਹਾਂ ਦੀ ਕੰਪਨਸੇਸ਼ਨ ਦੀ ਵੀ ਗੱਲ ਇੱਥੇ ਉਸ ਤੋਂ ਬਾਅਦ ਚੱਲੇਗੀ ਸੋ ਮੈਂ ਅੱਜ ਆਪਣੀ ਹੁਣੇ ਪੇਸ਼ ਹੋ ਕੇ ਆਇਆ ਮੈਂ ਉਹਨਾਂ ਨੂੰ ਦੱਸਿਆ ਸੀ ਕਿ ਮੈਨੂੰ ਨੋਟਿਸ ਗਿਆ ਸੀ ਉਸ ਦਿਨ ਮੈਂ ਵਕੀਲ ਸਾਹਿਬ ਕੱਲੇ ਸੀ ਬਟ ਅੱਜ ਮੈਂ ਖੁਦ ਲੁਧਿਆਣੇ ਦੇ ਵਿੱਚੋਂ ਕੈਂਪੇਨ ਆਪਣੀ ਛੱਡ ਕੇ ਤੇ ਪੇਸ਼ ਹੋਣ ਵਾਸਤੇ ਆਇਆ ਤਾਂ ਇੰਨਾ ਹੀ ਕਹਿੰਦਾ ਹੋਇਆ ਮੈਂ ਉਹਨਾਂ ਨੂੰ ਕਿਹਾ ਕਿ ਸਾਨੂੰ ਪੂਰ ਨਾਸ ਜੱਸ ਸਹਿਬਾ ਤੁਹਾਡੇ ਤੇ ਕਿਉਂਕਿ ਇਹਦੇ ਵਿੱਚ ਦੋਨੋਂ ਸਰਕਾਰਾਂ ਜਿਹੜੀਆਂ ਨੇ ਇਨਵੋਲਡ ਨੇ ਹਰਿਆਣੇ ਦੀ ਤੇ ਪੰਜਾਬ ਦੀ ਤੇ ਦੋਨੋਂ ਪੁਲਿਸ ਅਫਸਰ ਵੀ ਤੁਹਾਡੇ ਨਾਲ ਬੈਠੇ ਨੇ ਤੇ ਸਾਡੇ ਕਿਸਾਨ ਭਰਾਵਾਂ ਨੂੰ ਜਸਟਿਸ ਚਾਹੀਦੀ ਹੈ ਤੇ ਸਾਨੂੰ ਸਾਨੂੰ ਪੂਰ ਨਾ ਸੈਕਟਰੀ ਸਾਨੂੰ ਜਸਟਿਸ ਦਿਓ ਸੋ ਇੰਨੀ ਗੱਲ ਕਰਦਾ ਹੋਇਆ ਹੁਣ ਉਹਨਾਂ ਨੇ ਕਿਹਾ ਜੀ ਆਪਣੇ ਸਾਰੇ ਕਿਸਾਨ ਭਰਾ ਜਿਹੜੇ ਨੇ ਪੇਸ਼ ਕਰੋ ਉਹਨਾਂ ਦੇ ਬਿਆਨ ਤੇ ਉਹਨਾਂ ਦੀ ਬਾਕੀ ਜੋ ਵੀ ਹੈ ਉਹਨਾਂ ਦੀ ਕੁਐਰੀਜ਼ ਉਹ ਲੈਣਗੇ ਮੈਂ ਇੰਨੀ ਗੱਲ ਵਾਸਤੇ ਤੁਹਾਨੂੰ ਦੱਸਵਾਸਿਆ ਸਰ ਕੋਈ ਐਵੀਡੈਂਸ ਵੀ ਦਿਖਾਏ ਜਿਵੇਂ ਕਿ ਆ ਗਿਆ ਸੀ ਕਿ ਤਿੰਨ ਕਿਸਾਨ ਜਿਹੜੇ ਨੇ ਆਪੋ ਆਪੇ ਸਟੇਟਮੈਂਟਸ ਵੀ ਦੇਣਗੇ ਨਹੀਂ ਬੇਟਾ ਤੁਸੀਂ ਗੱਲ ਇਸ ਅੱਜ ਹੁਣ ਐਵੀਡੈਂਸ ਸ਼ੁਰੂ ਹੋਏਗਾ ਨਾ ਜੀ ਮੈਂ ਤੇ ਆਪਣਾ ਕਿਉਂਕਿ ਮੇਰੇ ਕੋਲ ਨੋਟਿਸ ਗਿਆ ਸੀ ਮੈਂ ਅੱਜ ਆਪਣੇ ਵੱਲੋਂ ਇੱਕ ਆਪਣੀ ਜ਼ਿੰਮੇਵਾਰੀ ਐਜ਼ ਅ ਰਿਸਪਾਂਸਿਬਲ ਸਿਟੀਜ਼ਨ ਆਫ ਪੰਜਾਬ ਸਮਝਦਾ ਹੋਇਆ ਪੇਸ਼ ਹੋਇਆ ਤੇ ਮੈਂ ਬਾਕੀ ਗੱਲ ਕਹੀਏ ਕਿ ਵਾਕੀ ਹੁਣ ਵਿਟਨੈਸੇ ਜਾਣ ਕਿ ਉਹ ਸਾਰੀ ਗੱਲ ਆਪਣੀ ਰੱਖਣਗੇ ਉੱਥੇ ਬਕਾਇਦਤ ਔਰ ਬਿਆਨ ਲਿਖੇ ਜਾਣਗੇ ਐਮਐਲਆਰਜ਼ ਲਿਖੀਆਂ ਜਾਣਗੀਆਂ ਇਹ ਜੋ ਕਾਰਵਾਈ ਬੇਸਿਕਲੀ ਅੱਜ ਤੋਂ ਸ਼ੁਰੂ ਹੋ ਰਹੀ ਹੈ ਥੈਂਕ ਯੂ ਕਿਸਾਨਾਂ ਦੇ ਸਵਾਲ ਪੁੱਛਣ ਤੇ ਜੱਖਣ ਨੇ ਗੱਲ ਕਹੀਏ ਕਹਿੰਦੇ ਕਿਸਾਨ ਕਾਂਗਰਸ ਤੇ ਆਪ ਦੇ ਫਤਹਾ ਦੇ ਖੇਡ ਰਹੇ ਨੇ ਉਹਨਾਂ ਨੂੰ ਆਪ ਦੇ ਤੌਰ ਤੇ ਸੋਚਣਾ ਚਾਹੀਦਾ ਜਿਹੜੇ ਕੁਟਾਕੂ ਘਰਾਵ ਕਰ ਰਹੇ ਨੇ ਸਾਡਾ ਜਿਹਾ ਸਵਾਲ ਪੁੱਛ ਰਹੇ ਨੇ देखो कोई किसान जथेंबंदी किसी दे ਹੱਥਾਂ ਤੇ ਨਹੀਂ ਖੇਡ ਰਹੀ ਜੋ ਕੁਝ મોદી ਸਾਹਿਬ ਨੇ 10 ਸਾਲਾਂ ਚ ਕੀਤਾ ਜਾਖੜ ਸਾਹਿਬ મોદી ਸਾਹਿਬ ਨੂੰ 10 ਮਿੰਟ ਦਾ ਟਾਈਮ ਵੀ ਨਹੀਂ ਮਿਲ ਸਕਿਆ ਪਿਛਲੇ 10 ਸਾਲਾਂ ਚ ਸਾਡੇ ਕਿਸਾਨ ਵੀਰਾਂ ਦੀ ਗੱਲ ਸੁਣਨ ਵਾਸਤੇ 11 ਮਹੀਨੇ ਲਗਾਤਾਰ ਹਜ਼ਾਰਾਂ ਦੀ ਤਦਾਦ ਦੇ ਵਿੱਚ ਕਿਸਾਨ ਵੀਰ ਦਿੱਲੀ ਦੇ ਬਾਰਡਰ ਤੇ ਬੈਠੇ ਰਹੇ ਮੈਂ ਖੁਦ ਪੇਸ਼ਕਸ਼ ਕੀਤੀ ਜੋਂ ਰਾਜ ਸਭਾ ਦਾ ਮੈਂਬਰ ਸੀ ਕਿਉਂ ਮੈਂ ਤੁਹਾਨੂੰ ਉੱਥੇ ਲੈ ਕੇ ਚੱਲਾਂ ਅਸੀਂ ਹੋਰ ਵੀ ਐਮਪੀ ਜਾਣੇ ਆ ਤੁਸੀਂ ਕਿਸਾਨ ਵੀਰਾਂ ਨੂੰ ਇੰਨੀ ਗੱਲ ਕਹਿ ਦਿਓ ਕਿ ਮੈਂ ਤੁਹਾਡੀ ਬਿਹਤਰੀ ਵਾਸਤੇ ਲਿਆਂਦੇ ਸੀ ਕਾਨੂੰਨ ਜੇ ਤੁਹਾਨੂੰ ਨਹੀਂ ਪਸੰਦ ਮੈਂ ਵਾਪਸ ਲੈ ਲੈਂਦਾ ਮੈਂ ਤੁਹਾਡੀ ਜੈਜਾ ਕਾਰ ਕਰਵਾਨੇ ਆ ਉਹ ਤੁਹਾਡੇ ਮੈਂ ਕਾਂਗਰਸ ਆ ਤੁਹਾਡੇ ਆਖ ਇਨਾਂ ਦੇ ਲੁਵਾਨੇ ਬਟ ਪ੍ਰਾਈਮ ਮਿਨਿਸਟਰ ਨੇ ਗੱਲ ਸੁਣ ਤੋਂ ਇਨਕਾਰ ਕਰ ਦਿੱਤਾ ਬਟ ਅਨਫੋਰਚੁਨੇਟ ਗੱਲ ਹੈ ਕਿ ਉਹੀ ਗੱਲ ਮੇਰੇ ਵਾਲੀ ਜਿਹੜੀ ਸੀ ਕਿ ਇਹ ਕਾਨੂੰਨ ਵਾਪਸ ਲਓ ਮੈਂ ਉਦੋਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਗੱਲ ਕਹੀ ਸੀ ਕਿ ਮੈਨੂੰ ਦੱਸੋ ਤੁਹਾਨੂੰ ਕਾਹਲ ਕੀ ਹੈ ਜੇ 72 ਸਾਲ ਦੇਸ਼ ਵੇਟ ਕਰ ਸਕਿਆ ਇਸ ਗੱਲ ਤੇ ਹੁਣ ਵੇਟ ਕਰਨ ਚ ਕੀ ਹੈ ਤੁਸੀਂ ਇਹਤੇ ਬਕਾਇਦਾ ਤੌਰ ਜਿਹੜੀ ਇੱਕ ਕਮੇਟੀ ਹੈ ਪਾਰਲੀਮੈਂਟ ਦੀ ਤੁਸੀਂ ਉਹਨੂੰ ਕੱਢੋ ਸਾਰੇ ਚੀਫ ਮਿਨਿਸਟਰ ਉੱਥੇ ਸਾਹਮਣੇ ਪੇ ਸਿਲੈਕਟ ਕਮੇਟੀ ਦੇ ਸਾਹਮਣੇ ਸਾਰੇ ਚੀਫ ਮਿਨਿਸਟਰ ਕਿਸਾਨੀ ਸੂਬਿਆਂ ਦੇ ਪੇਸ਼ ਹੋਣ ਸਾਰੇ ਐਮਪੀ ਪੇਸ਼ ਹੋਣ ਸਾਰੀ ਕਿਸਾਨ ਜਥੇਬੰਦੀਆਂ ਪੇਸ਼ ਹੋਣ ਤੁਸੀਂ ਸਾਰੇ ਜਿਹੜੇ ਐਗਰੀਕਲਚਰ ਸਾਇੰਟਿਸਟ ਨੇ ਉਹਨਾਂ ਦੀ ਗੱਲ ਸੁਣੋ ਉਹਨਾਂ ਦਾ ਵਿਊ ਲੋ ਜਿਹੜੀ ਚੀਜ਼ ਤੇ ਇਤਰਾਜ਼ ਉਭਾਰ ਕੱਢ ਦੋ ਜਿੱਥੇ ਹੀ ਕਹਿ ਰਹੇ ਹੋ ਕਿਸਾਨਾਂ ਦੇ ਹੱਕ ਚ ਅਸੀਂ ਇਹ ਕਾਨੂੰਨ ਲਿਆਉਂਦੇ ਨੇ ਤੇ ਕਿਸਾਨਾਂ ਨੂੰ ਜਿਹੜੇ ਕਾਨੂੰਨ ਮੰਜ਼ੂਰ ਨੇ ਉਹੀ ਲਾਹੋਗੇ ਨਾ ਮੰਨੂ ਨੂੰ ਤਿਆਰ ਨਹੀਂ ਸੀ ਫੇਰ ਵਾਪਸ ਲੈ ਤੇ ਇਹ ਜਾਖੜ ਸਾਹਿਬ ਦੀ ਗੱਲ ਦਾ ਸੀ ਜਵਾਬ ਆਪ ਦੇ ਰਹੇ ਆ ਜਾਖੜ ਸਾਹਿਬ ਕਿਸਾਨ ਭਰਾ ਜਿਹੜੇ ਨੇ ਨਾ ਉਹ ਕਦੀ ਕਿਸੇ ਉਹਨਾਂ ਪਾਰਟੀ ਦੀ ਮਦਦ ਕੀਤੀ ਕੋ ਬਕਾਇਦਾ ਤੌਰ ਆਪਣੇ ਹੱਕਾਂ ਵਾਸਤੇ ਲੜੇ ਨੇ ਤੁਸੀਂ ਕਿਉਂਕਿ ਪ੍ਰਧਾਨ ਨੂੰ ਬੀਜੇਪੀ ਦੇ ਫਰਜ਼ ਤੁਹਾਡਾ ਬੰਦਾ ਤੁਸੀਂ ਵੀ ਕਹਿੰਦੇ ਹੋ ਮੈਂ ਕਿਸਾਨ ਦਾ ਲੜਕਾ ਤੁਸੀਂ ਕੋਈ ਅਪੀਲ ਹੀ ਕਰ ਦਿੰਦੇ ਪ੍ਰਾਈਮ ਮਿੰਿਸਟਰ ਨੂੰ ਕੋਈ ਗੱਲ ਸੁਣਦੇ ਜਦੋਂ ਤੁਸੀਂ ਆਪਣੇ ਅੱਖ ਤੇ ਕੰਨਾਂ ਬੰਦ ਕੀਤੇ ਨੇ ਤੇ ਫਿਰ ਕਿਸਾਨ ਭਰਾ ਤੇ ਕਿਸੇ ਨੇ ਵੀ ਕਿਤੇ ਵੀ ਵੇਖੋ ਇੱਕ ਮੈਨੂੰ ਗੱਲ ਕਹਿਣੀ ਪਏਗੀ ਕਿਸੇ ਕਿਸਾਨ ਜਥੇਬੰਦੀ ਨੇ ਲਾਅ ਐਂਡ ਆਰਡਰ ਆਪਣਾ ਲਾਅ ਆਪਣੇ ਹੱਥੇ ਚ ਨਹੀਂ ਲਿਆ ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਜਿੱਥੇ ਭਾਜਪਾ ਦਾ ਆਦਮੀ ਜਾਏਗਾ ਸੀ ਉਹਨੂੰ ਚੰਦ ਸਵਾਲ ਪੁੱਛਾਂਗੇ ਸਵਾਲਾਂ ਦੇ ਜਵਾਬ ਤੇ ਜੇ ਤੁਹਾਡੇ ਜਾਣ ਹੀ ਹੈ ਨਹੀਂ ਜੇ ਤੁਹਾਡੇ ਵਿੱਚ ਨੈਤਿਕ ਤੌਰਤਾ ਦੀ ਨੈਤਿਕ ਤੌਰ ਤੇ ਤੁਹਾਡੇ ਕੋਲ ਜਾਣ ਹੈ ਨਹੀਂ ਉਹਨਾਂ ਜਵਾਬ ਦੇਣ ਵਾਸਤੇ ਤੇ ਉੱਥੋਂ ਤੁਸੀਂ ਫਿਰ ਫਿਰ ਵੇਖੋ ਸਿਮਿਲਰ ਕੇਸ ਉਹੀ ਹੋਇਆ ਜੀ ਕੱਲ ਪਰਸੋਂ ਇੱਕ ਇਹਨਾਂ ਦਾ ਅਕਾਲੀ ਦਲ ਦਾ ਲੀਡਰ ਜਿਹੜਾ ਭਾਜਪਾ ਜੁਆਇਨ ਕੀਤਾ ਸੀ ਇੱਕ ਵਿਰੋਧ ਤੋਂ ਬਾਅਦ ਪ੍ਰਨੀਤ ਕੌਰ ਜੀ ਚਲੇ ਗਏ ਨੇ ਉਹ ਫੇਰ 5-7 ਕਿਲੋਮੀਟਰ ਤੋਂ ਵਾਪਸ ਲੈ ਕੇ ਆ ਫੇਰ ਉਹਨੇ ਧੱਕਾ ਦਿੱਤਾ ਤਾਂ ਫੇਰ ਮੌਕੇ ਤੇ ਸਾਡੇ ਕਿਸਾਨ ਵੀਰ ਦੀ ਫੇਰ ਮੌਤ ਹੋਈਏ ਤੋ ਇਹ ਤੇ ਜਾਖੜ ਸਾਹਿਬ ਨੂੰ ਆਪ ਸੋਚਣਾ ਚਾਹੀਦਾ ਤੁਹਾਡਾ ਵਤੀਰਾ ਹੀ ਜਿਹੜਾ ਐਂਟੀ ਪੰਜਾਬ ਤੇ ਐਂਟੀ ਕਿਸਾਨ ਤੇ ਇਹਦੇ ਵਿੱਚ ਕਿਸੇ ਨੂੰ ਇਹਦੇ ਤੇ ਉਂਗਲ ਕਿਸੇ ਵੱਲ ਕਰਨੀ ਗਲਤ ਹੈ ਜੀ